ਅੱਜ ਦੀ ਮਹਿੰਗਾਈ ਦੇ ਵਿੱਚ ਇੱਕ ਤੋਲਾ ਸੋਨਾ ਖਰੀਦਣਾ ਜਿੱਥੇ ਔਖਾ ਹੋ ਗਿਆ, ਉੱਥੇ ਦੂਜੇ ਪਾਸੇ ਇੱਕ ਵਿਅਕਤੀ ਤੋਂ GST ਵਿਭਾਗ ਦੀ ਟੀਮ ਨੇ 3 ਕਰੋੜ 82 ਲੱਖ ਦਾ ਸੋਨਾ ਫੜਿਆ। ਸੋਨੇ ਦੇ ਗਹਿਣੇ ਵੇਚਣ ਦੇ ਲਈ ਲੁਧਿਆਣਾ ਤੋਂ ਸ਼ਾਹਕੋਟ ਆ ਰਿਹਾ ਸੀ ਵਿਅਕਤੀ। ਜਲੰਧਰ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਵੱਡੀ ਸਫਲਤਾ ਗੁਪਤ ਸੂਚਨਾ ਦੇ ਆਧਾਰ ਤੇ ਹਾਸਲ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਜੋ ਵਿਅਕਤੀ ਸ਼ਾਹਕੋਟ ਸੋਨਾ ਵੇਚਣ ਦੇ ਲਈ ਆ ਰਿਹਾ ਸੀ, ਉਸ ਦੇ ਕੋਲ ਪ੍ਰੋਪਰ ਬਿੱਲ ਅਤੇ ਲੋੜਵੰਦ ਪੇਪਰ ਨਹੀਂ ਸਨ, ਜਿਸ ਕਾਰਨ ਕਾਰ ਸਵਾਰ ਵਿਅਕਤੀ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। GST mobile wing ਦੇ ਅਫਸਰ ਕਮਲਪ੍ਰੀਤ ਸਿੰਘ ਨੇ ਵਧੇਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਵਿਅਕਤੀ ਤੋਂ 5.5 ਕਿਲੋ ਸੋਨਾ ਫੜਿਆ ਗਿਆ, ਜਿਸ ਤੋਂ ਬਾਅਦ ਉਸ ਦੇ ਖਿਲਾਫ ਕਾਰਵਾਈ ਕਰ ਉਸ ਨੂੰ ਜੁਰਮਾਨਾ ਭਰਨ ਦੇ ਲਈ 24 ਅਪ੍ਰੈਲ ਤੱਕ ਦਾ ਸਮਾਂ ਦਿੱਤਾ ਗਿਆ ਤੇ ਇਸ ਦੀ ਜਾਣਕਾਰੀ ਇਨਕਮ ਟੈਕਸ ਵਿਭਾਗ ਨੂੰ ਵੀ ਦੇ ਦਿੱਤੀ ਗਈ ਹੈ। ਤੇ ਹੋਰ ਕਿਹੜੇ ਵੱਡੇ ਖੁਲਾਸੇ ਅਫਸਰ ਦੇ ਵੱਲੋਂ ਕੀਤੇ ਗਏ ਨੇ, ਆਓ ਸੁਣਦੇ ਹਾਂ।
ਇਹ 16/4 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸ਼ਾਮ ਨੂੰ ਵੀ ਲੁਧਿਆਣੇ ਤੋਂ ਕੋਈ ਬੰਦਾ ਜਿਹੜਾ ਵਿਦਆਊਟ ਬਿੱਲ ਜਾਂ ਵਿਦਆਊਟ ਪ੍ਰੋਪਰ ਡਾਕੂਮੈਂਟਸ ਤੋਂ ਸ਼ਾਹਕੋਟ ਸੋਨਾ ਵੇਚਣ ਦੇ, ਸੋਨੇ ਦੇ ਗਹਿਣੇ ਵੇਚਣ ਲਈ ਆ ਰਿਹਾ। ਅਸੀਂ ਉਹਦੇ ਲਈ ਫਿਰ ਸੁਖਜੀਤ ਸਿੰਘ ਗਿੱਲ ਆਪਣੇ ETO ਹੈਗੇ, ਇਹਨਾਂ ਨੂੰ ਅਸੀਂ ਭੇਜਿਆ ਉੱਥੇ। ਇਹਨਾਂ ਨੇ ਇੱਕ ਕਾਰ ਨੂੰ ਡਿਟੇਨ ਕੀਤਾ ਜਿਹਦੇ ਵਿੱਚ ਦੋ ਬੰਦੇ ਸਵਾਰ ਸੀਗੇ। ਇੱਕ ਬੰਦੇ ਦੇ ਕੋਲੋਂ ਬੈਗ ਮਿਲਿਆ, ਉਸ ਬੈਗ ਦੇ ਵਿੱਚ 5.5 ਕਿਲੋ ਸੋਨੇ ਦੇ ਗਹਿਣੇ ਸੀਗੇ ਤੇ ਨਾਲ ਹੀ ਉਹਦੀ ਕੀਮਤ 3 ਕਰੋੜ 82 ਲੱਖ ਸੀਗੀ। ਤੇ ਉਹਨਾਂ ਨੇ ਪਰ ਉਹਦੇ ਕੋਲ ਕੋਈ ਵੀ ਐਸੇ ਡਾਕੂਮੈਂਟਸ ਨਹੀਂ ਸੀਗੇ, ਜੇ ਪ੍ਰੋਪਰ ਡਾਕੂਮੈਂਟਸ ਨਾ ਹੋਣ ਕਾਰਨ ਉਹਦੀ GST act ਦੀ ਵਾਇਲੇਸ਼ਨ ਕਾਰਨ ਅਸੀਂ ਉਸਨੂੰ ਡਿਟੇਨ ਕੀਤਾ ਤੇ ਉਸਨੂੰ ਸੀਪੂ ਜਲੰਧਰ ਦੇ ਦਫ਼ਤਰ ਲੈ ਕੇ ਆਏ ਸੀ।
ਕਿਵੇਂ ਪਤਾ ਲੱਗਿਆ ਕਿ ਉਹ ਵਿਅਕਤੀ ਗੋਲਡ ਲੈ ਕੇ ਆ ਰਿਹਾ ਸੀ?
ਇਹ ਇੱਕ ਇਨਫਾਰਮਰ ਸੀਗਾ ਜੀ ਸਾਡਾ, ਉਸਨੇ ਸਾਨੂੰ ਇਨਫੋਰਮ ਕੀਤਾ ਸੀਗਾ ਕਿ ਇਹ ਵਿਦਆਊਟ ਡਾਕੂਮੈਂਟ ਦੀ ਟੈਕਸ ਚੋਰੀ ਕਰਦਾ ਬੰਦਾ ਤੇ ਪ੍ਰੋਪਰ ਡਾਕੂਮੈਂਟਸ ਤੋਂ ਬਗੈਰ ਸੇਲ ਕਰਨ ਦੇ ਲਈ ਦੁਕਾਨਾਂ 'ਤੇ ਜਾਂਦਾ ਹੈ ਸੋਨਾ।
ਤੇ ਕਿਉਂਕਿ ਚੁਣਾਵੀ ਦੌਰ ਚੱਲ ਰਿਹਾ ਹੈਗਾ ਆ, ਇਸ ਦੌਰਾਨ ਲੱਗ ਰਿਹਾ ਸੀ ਕਿ ਜਿਹੜਾ ਗੋਲਡ ਹੈਗਾ ਆ ਉਹ ਯੂਜ਼ ਹੋ ਸਕਦਾ ਸੀ ਚੋਣਾਂ ਲਈ?
ਜਦੋਂ ਇਨਫਾਰਮਰ, ਕਿਉਂਕਿ ਚੁਣਾਵਾਂ ਮਾਡਲ ਕੋਡ ਆਫ ਕੰਡਕਟ ਚੱਲ ਰਿਹਾ ਹੈ, ਉਸੀ ਦੇ ਤਹਿਤ ਹੀ ਚੈਕਿੰਗ ਅਸੀਂ ਵਧਾਈ ਹੋਈ ਸੀਗੀ ਤੇ ਉਸੀ ਦੇ ਤਹਿਤ ਹੀ ਇੱਕ ਚੈਕਿੰਗ ਦੇ ਦੌਰਾਨ ਸਾਨੂੰ ਗੋਲਡ ਮਿਲਿਆ ਸੀਗਾ। ਉਸ ਟਾਈਮ ਲੱਗਦਾ ਸੀ ਕਿ ਵੀ ਸ਼ਾਇਦ ਇਹ ਚੁਣਾਵ ਦੇ ਵਿੱਚ ਹੋ ਸਕਦਾ, ਪਰ ਕਿਉਂਕਿ ਗਹਿਣੇ ਹੈ, ਦੂਸਰੀ ਤਰਫ ਜਿਹੜਾ ਇਸਦੇ ਓਨਰ ਹੈ, ਜਿਹੜਾ ਮਾਲਕ ਹੈ, ਉਹ ਆ ਚੁੱਕਾ ਹੈ, ਉਹਨਾਂ ਨੇ ਆਪਣਾ ਗੋਲਡ ਤੇ ਨਾਲ ਉਹ ਜਵੈਲਰ ਹੈ ਬੰਦਾ, ਤੇ ਇਸ ਲਈ ਉਸਨੇ ਦੱਸਿਆ ਕਿ ਉਹ ਜਵੈਲ ਸਿਰਫ ਸੇਲ ਕਰਨ ਦੇ ਲਈ ਲੈ ਕੇ ਆਇਆ ਸੀਗਾ ਤੇ ਇੱਕ ਨਾਰਮਲ ਬਿਜ਼ਨਸ ਦੀ ਪ੍ਰੋਸੈਸ ਹੀ ਲੱਗਦੀ ਹੈ, ਇਹਦੇ ਵਿੱਚ ਚੁਣਾਵ ਦੇ ਵਿੱਚ ਯੂਜ਼ ਹੋਣ ਵਾਲੀ ਗੱਲ ਨਹੀਂ ਲੱਗਦੀ।
ਕਿੰਨੇ ਦਾ ਗੋਲਡ ਸੀਗਾ ਇਹ?
ਗੋਲਡ 3 ਕਰੋੜ 82 ਲੱਖ ਦਾ ਗੋਲਡ ਹੈ, 5.5 ਕਿਲੋ ਦਾ।
ਤੇ ਕੋਈ ਜੁਰਮਾਨਾ ਵਗੈਰਾ ਵੀ ਲਗਾਇਆ ਜਾਏ?
ਹਾਂਜੀ, ਜੁਰਮਾਨਾ ਲੱਗੇਗਾ ਜੀ, ਸਾਡੀ ਪ੍ਰੋਸੀਡਿੰਗ ਚੱਲ ਰਹੀ ਹੈ। ਅਸੀਂ ਉਸ ਨੂੰ ਨੋਟਿਸ ਇਸ਼ੂ ਕਰ ਦਿੱਤਾ ਤੇ ਉਸ ਨੂੰ 24 ਤਰੀਕ ਦਾ ਟਾਈਮ ਦਿੱਤਾ ਆਪਣਾ ਜੁਰਮਾਨਾ ਭਰਵਾਉਣ ਦੇ ਲਈ।
ਜੋ ਲੋਕ GST ਦੀ ਚੋਰੀ ਇਸ ਤਰ੍ਹਾਂ ਕਰਦੇ ਆ, ਉਹਨਾਂ ਨੂੰ ਕੀ ਹਦਾਇਤ ਦੇਣਾ ਚਾਹੁੰਦੇ ਹੋ?
GST ਦੀ ਚੋਰੀ ਅਸੀਂ ਸਰਕਾਰ ਵੱਲੋਂ ਸਖਤ ਹਦਾਇਤ ਹੈ ਕਿ ਵੀ GST ਦੀ ਚੋਰੀ ਰੋਕਣ ਦੇ ਲਈ ਸਾਡੀਆਂ ਟੀਮਸ ਬਣਾਈਆਂ ਹੋਈਆਂ। ਇਸ ਤੋਂ ਇਲਾਵਾ ਉਹ ਕਿਸੇ ਨੂੰ ਵੀ ਅਸੀਂ ਅਲਾਉ ਨਹੀਂ ਕਰਾਂਗੇ ਵੀ ਇਸ ਤਰੀਕੇ ਦੀ GST ਦੀ ਕੋਈ ਚੋਰੀ ਕਰੇ। ਤੇ ਪਰ ਇਸ ਦੇ ਨਾਲ ਹੀ ਜਿਹੜਾ ਇੱਕ ਓਨੈਸਟ ਟੈਕਸ ਪੇਅਰ ਹੈ, ਉਸ ਨੂੰ ਅਸੀਂ ਕਿਸੇ ਵੀ ਤਰੀਕੇ ਦੀ ਹਰਾਸਮੈਂਟ ਨਹੀਂ ਹੋਣ ਦੇਵਾਂਗੇ। ਉਹ ਜਿਹੜਾ ਟੈਕਸ ਪ੍ਰੋਪਰ ਭਰ ਰਿਹਾ, ਉਹਦੀ ਪ੍ਰੋਪਰ ਤਰੀਕੇ ਨਾਲ ਉਸਦੀ ਹੈਲਪ ਕੀਤੀ ਜਾਏਗੀ ਤੇ ਕੋਆਪਰੇਟ ਕੀਤਾ ਜਾਏਗਾ, ਪਰ ਜਿਹੜੇ ਟੈਕਸ ਚੋਰ ਹੈ, ਉਹਨਾਂ ਦੇ ਤੋਂ ਟੈਕਸ ਚੋਰੀ ਦੀ ਰਿਕਵਰੀ ਕਰਕੇ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾਈ।
ਚੋਣ ਕਮਿਸ਼ਨ ਵੱਲੋਂ ਵੀ ਕੋਈ ਹਦਾਇਤਾਂ ਆਈਆਂ ਕਿ ਜਿਹੜਾ ਜਿਸ ਤਰ੍ਹਾਂ ਕਿ ਹੁਣ ਚੋਣ ਜਾਬਤਾ ਲੱਗਾ ਹੋਇਆ ਹੈ, ਇਸ ਦੇ ਵਿੱਚ ਕਿੰਨਾ ਗੋਲਡ ਲਿਜਾ ਸਕਦੇ ਹੈ, ਇਸ ਤਰ੍ਹਾਂ ਦੀਆਂ ਕੋਈ ਹਦਾਇਤਾਂ ਹੈ?
ਇਲੈਕਸ਼ਨ ਕਮਿਸ਼ਨ ਵੱਲੋਂ 50,000 ਰੁਪਏ ਤੋਂ ਉੱਪਰ ਕੈਸ਼ ਤੁਹਾਨੂੰ ਨਹੀਂ ਲੈ ਕੇ ਜਾਇਆ ਜਾ ਸਕਦਾ। ਇਸ ਤੋਂ ਇਲਾਵਾ ਜੇ ਤੁਸੀਂ 1 ਕਰੋੜ ਰੁਪਏ ਤੋਂ ਉੱਪਰ ਦੀ ਰਿਕਵਰੀ ਹੁੰਦੀ ਹੈ, ਜਿਵੇਂ ਹੁਣ ਅਸੀਂ ਪ੍ਰੈਸ਼ੀਅਸ ਮੈਟਲ ਜਿਹੜਾ ਪਕੜਿਆ, ਤਾਂ ਅਸੀਂ ਉਹਦੀ ਜਿਹੜੀ ਸਾਰੀ ਇਨਫੋਰਮੇਸ਼ਨ ਹੈ, ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਉਹਨਾਂ ਦੀ ਵੈਬਸਾਈਟ 'ਤੇ ਅਪਲੋਡ ਕਰ ਦਿੱਤੀ ਹੈ। ਇਸ ਦੇ ਨਾਲ ਹੀ ਕਿਉਂਕਿ ਇਹ ਇਸ ਕੇਸ ਦੇ ਵਿੱਚ ਵੈਲਿਊਏਬਲਸ ਇਨਵੋਲਵ ਹੈ, ਇਸ ਲਈ ਅਸੀਂ ਇਨਕਮ ਟੈਕਸ ਨੂੰ ਵੀ ਇਸ ਦੀ ਇਨਫੋਰਮੇਸ਼ਨ ਦੇ ਦਿੱਤੀ ਹੈ। ਹੁਣ ਉਹ
ਮਤਲਬ ਅਗਰ 1 ਕਰੋੜ ਤੋਂ ਅਗਰ ਨੀਚੇ ਦਾ ਹੋਵੇ ਸਮਾਨ ਤੇ ਫਿਰ ਉਸ ਨੂੰ ਲਿਜਾਇਆ ਜਾ ਸਕਦਾ ਹੈ?
ਨਹੀਂ, ਲਿਜਾਇਆ ਨਹੀਂ ਜਾ ਸਕਦਾ, ਪਰ ਉਹਦਾ ਪ੍ਰੋਸੀਜਰ ਸ਼ਾਇਦ ਕੁਝ ਹੋਰ ਹੈ ਕਿ ਕਿਉਂਕਿ ਇਹਦੀ ਅਮਾਉਂਟ ਜ਼ਿਆਦਾ ਸੀ, ਇਸ ਲਈ ਅਸੀਂ ਇਸ ਨੂੰ ਫਿਰ ਇਨਕਮ ਟੈਕਸ ਨੂੰ ਵੀ ਅਸੀਂ ਨਾਲ ਇਨਵੋਲਵ ਕਰਕੇ ਉਹਨਾਂ ਦੀ ਪ੍ਰੋਸੀਡਿੰਗਸ ਔਨ ਕਰਵਾ ਦਿੱਤੀ, ਉਹਨਾਂ ਦੀ ਨੋਟਿਸ ਇਸ਼ੂ ਹੋ ਗਿਆ।
ਸੋ ਫੜੇ ਗਏ ਇਸ ਵਿਅਕਤੀ ਦੇ ਖਿਲਾਫ ਅੱਗੇ ਕਿਹੜੀ ਕਾਰਵਾਈ ਕੀਤੀ ਜਾਵੇਗੀ, ਕੀ ਸਜ਼ਾ ਇਸ ਨੂੰ ਮਿਲੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ 5.5 ਕਿਲੋ ਸੋਨਾ ਇਸ ਵਿਅਕਤੀ ਤੋਂ ਬਰਾਮਦ ਕੀਤਾ ਗਿਆ, ਜਿਸ ਦੀ ਕੀਮਤ 3 ਕਰੋੜ 82 ਲੱਖ ਦੱਸੀ ਜਾ ਰਹੀ ਹੈ। ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ।